ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੂਰਾ ਪੰਜਾਬ ਗਮ ਦੇ ਵਿੱਚ ਡੁੱਬਿਆ ਹੋਇਆ ਹੈ। ਇੱਕ ਪਾਸੇ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੀ ਮੌਤ ਹੋਈ। ਹਾਲਾਂਕਿ ਰਾਜਵੀਰ ਜਵੰਦਾ ਦਾ ਸਿਵਾ ਠੰਡਾ ਨਹੀਂ ਹੋਇਆ ਤੇ ਇੰਟਰਨੈਸ਼ਨਲ ਪੰਜਾਬ ਦੇ ਬਾਡੀ ਬਿਲਡਰ Varinder Ghuman ਦੀ ਮੌਤ ਹੋ ਜਾਂਦੀ ਹੈ। ਇੱਕ ਪਾਸੇ ਲੋਕ ਹਾਲੇ ਰਾਜਵੀਰ ਜਵੰਦਾ ਦਾ ਗਮ ਨਹੀਂ ਭੁਲਾ ਸਕੇ, ਉਸ ਗਮ ਦੇ ਵਿੱਚੋਂ, ਉਸ ਦੁੱਖ ਦੇ ਵਿੱਚੋਂ, ਉਸ ਚਿੰਤਾ ਦੇ ਵਿੱਚੋਂ ਬਾਹਰ ਨਹੀਂ ਆਏ ਤੇ ਦੂਸਰੇ ਪਾਸੇ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਭੇਦ ਭਰੇ ਹਾਲਾਤਾਂ ਦੇ ਵਿੱਚ Varinder Ghuman ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਵੱਲੋਂ, ਯਾਰਾਂ ਦੋਸਤਾਂ ਵੱਲੋਂ, Varinder Ghuman ਦੇ ਜਿਹੜੇ ਫੈਨ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ Varinder Ghuman ਦੀ ਮੌਤ ਦਾ ਇਨਸਾਫ ਮਿਲਣਾ ਚਾਹੀਦਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਫੋਨ ਤੇ ਗੱਲਬਾਤ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਹਿੰਦਰਪਾਲ ਭਗਤ ਦੀ ਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ Varinder Ghuman ਦੀ। ਦਿਲ ਦੇ ਦੌਰੇ ਕਿਵੇਂ ਪੈ ਸਕਦੇ ਨੇ? ਉਹਨਾਂ ਦਾ ਸਰੀਰ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਨੀਲਾ ਕਿਵੇਂ ਹੋ ਸਕਦਾ ਹੈ? ਇਸ ਬਾਰੇ ਡਾਕਟਰਾਂ ਵੱਲੋਂ ਵਾਰ-ਵਾਰ ਜਾਣਕਾਰੀ ਜਿਹੜੀ ਹੈ ਛੁਪਾਈ ਜਾ ਰਹੀ ਹੈ। ਅਸਲ ਵਜ੍ਹਾ ਕੀ ਸੀ? ਅਸਲ ਮੌਤ ਦੀ ਸੱਚਾਈ ਕੀ ਸੀ? ਦੁਨੀਆ ਨੇ ਇਸ ਸੰਸਾਰ ਤੋਂ ਜਾਣਾ ਹੈ, ਲੇਕਿਨ ਜੇਕਰ ਇੱਕ ਬਾਡੀ ਬਿਲਡਰ ਜਿਹੜੇ 50 ਸਾਲ ਦੀ ਉਮਰ ਦੇ ਵਿੱਚ ਵੀ ਬਿਲਕੁਲ ਤੰਦਰੁਸਤ ਨੇ, ਜਿਹੜੇ ਡੀਡੌਲ ਨੇ, ਜਿਹੜੇ ਫਿਟ ਫਾਟ ਨੇ, ਜੇਕਰ ਉਹਨਾਂ ਦੀ ਮੌਤ ਭੇਦ ਭਰੇ ਹਾਲਾਤਾਂ ਵਿੱਚ ਹੋ ਜਾਂਦੀ ਹੈ ਤਾਂ ਹਸਪਤਾਲਾਂ ਉੱਤੇ ਇੱਕ ਨਿਸ਼ਾਨੀਆ ਸਵਾਲ ਖੜ੍ਹਾ ਹੁੰਦਾ ਹੈ। ਹਾਲਾਂਕਿ ਐਨਜੀਓ ਸਤੀਸ਼ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਭਈ ਇੱਕ ਪਾਸੇ ਰਾਜਵੀਰ ਜਵੰਦਾ ਦੀ ਮੌਤ ਹੋ ਜਾਣਾ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਤੇ ਦੂਸਰੇ ਪਾਸੇ ਮੌਤ ਹੋ ਜਾਣਾ Varinder Ghuman ਦੀ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ, ਇਹ ਕਾਰਨ ਕੀ ਹੈ? ਪੰਜਾਬ ਦੇ ਹਸਪਤਾਲ ਕਾਰਪੋਰੇਟ ਬਣ ਗਏ ਨੇ। ਜਿਸ ਤਰ੍ਹਾਂ ਕਾਰਪੋਰੇਟ ਘਰਾਣੇ ਚਲਾਉਂਦੇ ਨੇ ਆਪਣੇ ਮੁਨਾਫੇ ਲਈ, ਉਸੇ ਤਰ੍ਹਾਂ ਹੀ ਸਾਰਾ ਕੁਝ ਕੀਤਾ ਜਾ ਰਿਹਾ ਹੈ। ਵਾਰ-ਵਾਰ Varinder Ghuman ਦੇ ਦੋਸਤ ਇਲਜ਼ਾਮ ਲਗਾ ਰਹੇ ਨੇ ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਡਾਕਟਰਾਂ ਤੇ ਕਿ ਤੁਹਾਡੀ ਲਾਪਰਵਾਹੀ, ਤੁਹਾਡੀ ਅਣਗਹਿਲੀ ਕਾਰਨ ਅੱਜ ਸਾਡਾ ਯਾਰ ਇਸ ਦੁਨੀਆ ਤੇ ਨਹੀਂ ਰਿਹਾ। ਉਧਰ ਵਰਿੰਦਰ ਦੇ ਮਾਤਾ-ਪਿਤਾ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੂਸਰੇ ਪਾਸੇ ਜਿਹੜੇ ਉਹਦੇ ਸ਼ੁਭ ਚਿੰਤਕ ਸੀ, ਜਿਹੜੇ ਵਰਿੰਦਰ ਦੇ Varinder Ghuman ਦੇ ਫੈਨ ਸੀ, ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਵਰਿੰਦਰ ਦੀ ਮੌਤ ਦਾ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ Varinder Ghuman ਦੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜੇਕਰ ਡਾਕਟਰਾਂ ਨੇ ਅਣਗਹਿਲੀ ਕੀਤੀ ਹੈ ਤਾਂ ਉਹਨਾਂ ਉੱਤੇ ਕਾਰਵਾਈ ਹੋਵੇਗੀ। ਜਿਹੜੀ ਸੱਚਾਈ ਸਾਹਮਣੇ ਆਈ ਹੈ, ਡਾਕਟਰ ਆਪਣਾ ਪੱਖ ਕੀ ਕਰਦੇ ਨੇ ਪੇਸ਼, ਉਸ ਨੂੰ ਲੈ ਕੇ ਪਹਿਲਾਂ ਗੱਲਬਾਤ ਕਰਦੇ ਹਾਂ। ਦੱਸਿਆ ਕਿ ਬੀਤੇ ਸ਼ਾਮ ਬਾਡੀ ਬਿਲਡਰ Varinder Ghuman Amritsar ਦੇ ਫੋਰਟਿਸ ਹਸਪਤਾਲ ਵਿੱਚ ਵਿਖੇ ਮੌਤ ਹੋ ਗਈ ਸੀ। ਵਰਿੰਦਰ ਦੀ ਮੌਤ ਮਾਮਲੇ ਵਿੱਚ ਹੁਣ ਫੋਰਟਿਸ ਹਸਪਤਾਲ ਨੇ ਵੀ ਬਿਆਨ ਜਾਰੀ ਕਰਦੇ ਹੋਏ ਵੱਡੇ ਖੁਲਾਸੇ ਕੀਤੇ ਹਨ। ਹਸਪਤਾਲ ਨੇ ਬਿਆਨ ਵਿੱਚ ਕਿਹਾ ਕਿ Varinder Ghuman ਨੂੰ 6 ਅਕਤੂਬਰ 2025 ਨੂੰ OPD ਵਿੱਚ ਉਸ ਦੇ ਸੱਜੇ ਮੋਢੇ ਵਿੱਚ ਦਰਦ ਅਤੇ ਸੀਮਤ ਹਿਲਜੁਲ ਕਾਰਨ ਜਾਂਚ ਕੀਤੀ ਗਈ। ਕਲੀਨਿਕਲ ਮੁਲਾਂਕਣ ਤੋਂ ਬਾਅਦ ਡਾਕਟਰਾਂ ਨੇ ਆਰਥੋਸਕੋਪਿਕ ਰੋਟੇਟਰ ਕਫ ਰਿਪੇਅਰ ਅਤੇ ਬਾਈਸੈਪ ਟੈਂਡੋਨਿਸ ਦੀ ਸਲਾਹ ਦਿੱਤੀ। ਹਾਲਾਂਕਿ ਹਸਪਤਾਲ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਘੁੰਮਣ ਨੂੰ ਉਹਦਾ ਕੋਈ ਵੱਡੀ ਸਿਹਤ ਸਮੱਸਿਆ ਨਹੀਂ ਸੀ। ਬਿਆਨ ਵਿੱਚ ਹਸਪਤਾਲ ਨੇ ਇਹ ਵੀ ਕਿਹਾ ਕਿ 9 ਅਕਤੂਬਰ 2025 ਨੂੰ Varinder Ghuman ਦੀ ਯੋਜਨਾਬੱਧ ਸਰਜਰੀ ਜਨਰਲ ਐਨਸਥੀਸੀਆ ਅਧੀਨ ਕੀਤੀ ਗਈ। ਸਰਜਰੀ ਬਿਨਾਂ ਕਿਸੇ ਸਮੱਸਿਆ ਸਫਲਤਾਪੂਰਵਕ ਸਮਾਪਤ ਹੋਈ। ਦੁਪਹਿਰ 3 ਵਜੇ ਤੱਕ ਘੁੰਮਣ ਦੀ ਸਿਹਤ ਸਥਿਰ ਸੀ। ਦੁਪਹਿਰ 3:35 ਮਿੰਟ ਦੇ ਕਰੀਬ Varinder Ghuman ਨੂੰ ਅਚਾਨਕ ਹਾਰਟ ਅਟੈਕ ਦੀ ਸਮੱਸਿਆ ਆਈ। ਐਨਸਥੀਸੀਆ, ਕਾਰਡੀਓਲੋਜੀ, ਕਾਰਡੀਅਕ ਅਤੇ ਐਨਸਥੀਸੀਆ ਅਤੇ ਕ੍ਰਿਟੀਕਲ ਕੇਅਰ ਟੀਮਾਂ ਨੇ ਤੁਰੰਤ ਐਡਵਾਂਸ ਰਿਸਸੀਟੇਸ਼ਨ ਦੇ ਉਪਰਾਲੇ ਸ਼ੁਰੂ ਕਰ ਦਿੱਤੇ। ਲਗਾਤਾਰ ਸਮੂਹ ਕੋਸ਼ਿਸ਼ਾਂ ਦੇ ਬਾਵਜੂਦ ਘੁੰਮਣ ਨੂੰ ਬਚਾਇਆ ਨਹੀਂ ਜਾ ਸਕਿਆ। ਸ਼ਾਮ ਕਰੀਬ 5:36 ਵਜੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਿਆਨ ਵਿੱਚ ਹਸਪਤਾਲ ਨੇ ਫੋਰਟਿਸ ਹਸਪਤਾਲ ਵਿੱਚ Varinder Ghuman ਦੇ ਦੇਹਾਂਤ ਤੇ ਗਹਿਰਾ ਅਫਸੋਸ ਕੀਤਾ ਹੈ। ਉਹਨਾਂ ਨੇ ਕਿਹਾ ਕਿ ਅਚਾਨਕ ਆਪਰੇਸ਼ਨ ਜਿਹੜਾ ਹੈ ਬਿਲਕੁਲ ਠੀਕ ਠਾਕ ਹੋਇਆ ਹੈ, ਲੇਕਿਨ ਆਪਰੇਸ਼ਨ ਤੋਂ ਬਾਅਦ ਅਚਾਨਕ ਉਹਨਾਂ ਨੂੰ ਦੋ ਵਾਰ ਹਾਰਟ ਅਟੈਕ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਲੱਖ ਕੋਸ਼ਿਸ਼ਾਂ ਕੀਤੀਆਂ, ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹਨਾਂ ਦੇ ਦਿਲ ਦੀ ਧੜਕਣ ਅਤੇ ਉਹਨਾਂ ਦੇ ਦਿਮਾਗ ਦਾ ਸੰਪਰਕ ਜਿਹੜਾ ਹੈ ਅਸੀਂ ਠੀਕ ਨਹੀਂ ਕਰ ਸਕੇ ਤੇ ਹਾਰਟ ਅਟੈਕ ਹੁੰਦੇ ਹੀ Varinder Ghuman ਬੇਹੋਸ਼ ਹੋ ਗਏ। ਹਾਲਾਂਕਿ ਜਿਹੜੇ ਡਾਕਟਰ ਨੇ, ਡਾਕਟਰਾਂ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ, ਲੇਕਿਨ ਜਿਹੜੇ ਯਾਰ ਦੋਸਤੀ, ਜਿਹੜੇ ਪਰਿਵਾਰਕ ਮੈਂਬਰ ਨੇ Varinder Ghuman ਦੇ, ਉਹ ਵਾਰ-ਵਾਰ ਕਹਿ ਰਹੇ ਨੇ ਕਿ ਨੌਜਵਾਨ ਇੱਕ ਫਿੱਟ ਫਾਟ Varinder Ghuman ਦਾ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਸਰੀਰ ਨੀਲਾ ਕਿਵੇਂ ਹੋ ਗਿਆ, ਕਿਹੜਾ ਇੰਜੈਕਸ਼ਨ ਲਗਾਇਆ ਗਿਆ, ਕਿਹੜੇ ਇੰਜੈਕਸ਼ਨ ਨੇ ਰਿਐਕਸ਼ਨ ਕੀਤਾ, ਕਿਹੜਾ ਇੰਜੈਕਸ਼ਨ ਜਿਹੜਾ ਉਸ ਦੇ ਸਰੀਰ ਨੂੰ ਡਾਈਜੈਸਟ ਨਹੀਂ ਕਰ ਸਕਿਆ, ਉਸ ਬਾਰੇ ਸਾਨੂੰ ਸਪਸ਼ਟੀਕਰਨ ਦੇਣ, ਨਹੀਂ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਰਾਜਵੀਰ ਜਵੰਦਾ ਤੋਂ ਬਾਅਦ Varinder Ghuman ਦੀ ਮੌਤ ਇੱਕ ਵੱਡਾ ਸਸਪੈਂਸ ਬਣ ਗਈ ਹੈ ਫੋਰਟਿਸ ਹਸਪਤਾਲ ਦੇ ਵਿੱਚ। ਧੰਨਵਾਦ।